ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਦੂਜਾ ਸੂਆ ਝੋਟੀ ਲੈ ਕੇ ਆਏ ਆ। ਪੂਰੀ ਫੁੱਲ ਸ਼ੌਕੀਨ ਘਰ ਦੀ ਆਪਣੀ ਝੋਟੀ ਹੈ। ਸਾਰੀ ਡਿਟੇਲ ਅੱਗੇ ਵੀਡੀਓ 'ਚ ਦੱਸਾਂਗੇ। ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਥਣਾਂ ਦੀ ਬਣਤਰ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਥਣ ਲੱਗਾ ਹੱਥੀਂ ਚੁਆਈ ਵਾਲਾ। ਬਾਕੀ 10 ਦਿਨ ਝੋਟੀ ਦੇ ਪਏ ਆ ਦਿਨ ਪੂਰੇ ਹੋਣ 'ਚ। ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਹੁਤ ਚੰਗੀ ਝੋਟੀ ਆ ਤੇ ਠੰਡੀ ਸੀਲ ਫੁੱਲ ਆ। ਬਾਕੀ ਪਿੱਠ ਪੁੜੇ ਤੋਂ ਦੇਖ ਕੇ ਚੈੱਕ ਕਰ ਸਕਦੇ ਹੋ ਤੇ ਥੱਲੋਂ ਅਡਰ ਦੀ ਬਣਤਰ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ, ਚੌੜਾ। ਸਾਈਡ ਨੂੰ ਜਾਂਦੀ ਦੀ ਅਡਰ ਦੀ ਬਣਤਰ ਤੁਸੀਂ ਹੋਰ ਦੇਖ ਲਿਓ। ਦੇਖੋ ਜੀ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਝੋਟੀ। ਅੱਗੇ ਪਿੱਛੇ ਦਾ ਅਡਰ ਕਰੂਗੀ ਤਿਆਰ ਪੂਰਾ ਫੁੱਲ। ਥਣਾਂ 'ਚ ਜੋਸ਼, ਬਾਕੀ ਥਣਾਂ ਦੀ ਵਿੱਥ ਵੇਖ ਸਕਦੇ ਹੋ, ਸੋਹਣੇ ਥਣ ਆ ਝੋਟੀ ਦੇ। ਤੇ ਜੇ ਇਹਦੀ ਗੱਲ ਕਰੀਏ ਸੀਮਨ ਦੀ, ਆਪ ਹੈਗੀ ਜੀ ਰੁਸਤਮ ਹਿੰਦ ਝੋਟੇ ਦੀ। ਰੁਸਤਮ ਹਿੰਦ ਦੇ ਸੀਮਨ ਤੋਂ ਆਪ, ਮਤਲਬ ਕਿ ਇਹਦਾ ਬਾਪ ਰੁਸਤਮ ਹਿੰਦ ਆ। ਤੇ ਅੱਗੇ ਇਹਦੇ ਜਿਹੜਾ ਸੀਮਨ ਲੱਗਾ ਉਹ ਮੋਹਰਾ ਦਾ 5 ਸਟਾਰ ਬੁੱਲ ਵੇਰਕਾ ਦਾ, ਉਸ ਤੋਂ ਇਹ ਗੱਭਣ ਆ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਬੋਲ ਦਿੰਨੇ ਆਪਾਂ, 7657886834, 7657886834। ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਜੇ ਕਿਸੇ ਵੀਰ ਭਰਾ ਨੇ ਝੋਟੀ ਲੈਣੀ ਹੋਵੇ, ਸੰਪਰਕ ਕਰ ਲਿਓ। ਰੇਟ ਆਪਾਂ ਫੋਨ ਤੇ ਦੱਸਾਂਗੇ, ਕਿਉਂਕਿ ਹੋਰ ਵਪਾਰੀ ਵੀਰ ਆਪਣੇ ਕੋਲੇ ਆਉਂਦੇ ਰਹਿੰਦੇ, ਅੱਗੇ ਆਪਣਾ ਸੇਲ ਪਰਚੇਜ ਦਾ ਵੀ ਨਾਲ ਕੰਮ ਆ, ਪਰ ਇਹ ਝੋਟੀ ਘਰ ਦੀ ਆ, ਕਿਉਂਕਿ ਉਹਨਾਂ ਦਾ ਵੀ ਥੋੜ੍ਹਾ ਜਿਹਾ ਪੜਦਾ ਹੁੰਦਾ ਵਿੱਚ ਵੀ ਅਗਲੇ ਨੇ ਗਾਂਹ ਵਿੱਚੋਂ 2 ਰੁਪਈਏ ਕਮਾਉਣੇ ਆ। ਇਸ ਕਰਕੇ ਪਰਸਨਲ ਫੋਨ ਲਾ ਲਿਓ ਜਿਹੜੇ ਵੀਰ ਨੇ ਲੈਣੀ ਹੋਈ। ਝੋਟੀ ਆਪਾਂ ਦੇ ਦਾਂਗੇ। ਪਿਛਲੇ ਸੂਏ ਤਾਂ ਦੁੱਧ 14 ਕਿਲੋ ਰਿਹਾ ਪਲੂਣ ਦਾ, ਇਸ ਵਾਰ 16 ਕਿਲੋ ਦੀ ਉਮੀਦ ਆ। 10 ਦਿਨਾਂ ਦੀ ਕੱਚੀ ਹੈ ਝੋਟੀ। ਬਟਨਾਂ ਵਾਲਾ ਹਵਾਨਾ ਵੇਖ ਸਕਦੇ ਤੁਸੀਂ ਪੂਛ ਦੇ ਥੱਲੇ, ਆਹ ਸਾਹਮਣੇ ਦੋ ਬਟਨ ਤੇ ਅਡਰ ਦੀ ਬਣਤਰ ਖੜੀ ਹੈ, ਦੇਖ ਲਓ। ਸਾਈਡ ਨੂੰ ਜਾਂਦੀ ਦੀ ਅਡਰ ਦੀ ਕੁਆਲਿਟੀ ਫੇਰ ਚੈੱਕ ਕਰਾ ਦਿੰਨੇ ਆ। ਹੋ ਜਾ ਪਰੇ ਨੂੰ। ਦੇਖੋ ਜੀ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ। ਬਣੇ ਰਹੋ ਆਪਣੇ YouTube channel ਨਾਲ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।